ਗੁਰਦਾਸਪੁਰ ਸ਼ਹਿਰ ਦੇ ਵਿੱਚ ਬੀਤੇ 2 ਦਿਨ ਪਹਿਲਾਂ ਕੱਦਾਵਾਲੀ ਮੰਡੀ ਵਿੱਚ ਦੁਕਾਨ ਤੇ ਬੈਠੇ ਕਰਿਆਨੇ ਦੇ ਹੋਲਸੇਲ ਦੁਕਾਨਦਾਰ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਗੱਲੇ ਵਿੱਚ ਪਏ 60,000 ਰੁਪਏ ਦੇ ਕਰੀਬ ਨਗਦੀ ਸ਼ਰੇਆਮ ਲੁਟੇਰਾ ਲੁੱਟ ਕੇ ਫਰਾਰ ਹੋ ਗਿਆ। ਹਾਲਾਂਕਿ ਦੁਕਾਨਦਾਰ ਤੇ ਰੌਲਾ ਪਾਉਣ ਦੇ ਨਜ਼ਦੀਕ ਦੁਕਾਨਦਾਰ ਉਸ ਦੇ ਪਿੱਛੇ ਦੌੜੇ, ਪਰ ਲੁਟੇਰਾ ਕਾਬੂ ਨਹੀਂ ਆਇਆ, ਜਦਕਿ ਉਸ ਦਾ ਮੋਬਾਈਲ ਫੋਨ ਉੱਥੇ ਡਿੱਗ ਗਿਆ, ਜਿਸ ਤੋਂ ਉਸ ਦੀ ਪਹਿਚਾਣ ਪੁਲਿਸ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਅੱਜ ਗੁਰਦਾਸਪੁਰ ਪੁਲਿਸ ਡੀਐਸਪੀ ਮੋਹਨ ਸਿੰਘ ਨੇ ਦਾਅਵਾ ਕੀਤਾ ਕਿ ਉਹਨਾਂ ਨੂੰ ਪੁਲਿਸ ਸਿਟੀ ਥਾਣਾ ਦੀ ਟੀਮ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਲੁਟੇਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਸ ਕੋਲੋਂ ਲੁੱਟ ਕੀਤੀ ਨਕਦੀ ਵੀ ਬਰਾਮਦ ਕੀਤੀ ਗਈ, ਜਦਕਿ ਗ੍ਰਿਫਤਾਰ ਨੌਜਵਾਨ ਦਾ ਇੱਕ ਸਾਥੀ ਹਾਲੇ ਫਰਾਰ ਹੈ, ਜਿਸ ਨੂੰ ਜਲਦ ਗ੍ਰਿਫਤਾਰ ਕਰਨ ਦਾ ਦਾਅਵਾ ਪੁਲਿਸ ਅਧਿਕਾਰੀ ਕਰ ਰਹੇ ਹਨ।
ਪਰਸੋਂ ਸ਼ਾਮ ਨੂੰ ਕੱਦਾਵਾਲੀ ਮੰਡੀ ਕੋਲ ਇੱਕ ਦੁਕਾਨਦਾਰ ਕੋਲ ਅੱਖਾਂ ਵਿੱਚ ਮਿਰਚਾਂ ਪਾ ਕੇ ਦੋ ਜਿਹੜੇ ਆਦਮੀਆਂ ਨੇ ਨਾ ਪੈਸੇ ਖੋਹ ਲਏ ਸੀ। ਉਹਨਾਂ ਵਿੱਚੋਂ ਇੱਕ ਗੌਰਵ ਜਿਹੜਾ ਕੋਠੇ ਪਿੰਡ ਦਾ ਅਸੀਂ ਫੜ ਲਿਆ ਤੇ ਕੁਝ ਕਰੰਸੀ ਬਰਾਮਦ ਕਰ ਲਈ ਹੈ ਤੇ ਦੂਜੇ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਇਹ ਸਾਡੇ ਸਿਟੀ ਪੁਲਿਸ ਨੇ ਬੜੀ ਮਿਹਨਤ ਤੇ ਤਸ਼ੱਦਦ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਸ ਲਈ ਇਹ ਜਿਹੜੇ ਸ਼ਾਬਾਸ਼ ਦੇ ਹੱਕਦਾਰ।
ਕਿੱਥੋਂ ਤੱਕ ਸਰ, ਕਿੱਦਾਂ ਉਹਨਾਂ ਤੱਕ ਪਹੁੰਚਿਆ ਗਿਆ?
ਇੱਕ ਅਜੇ ਫਰਾਰ, ਉਹਨੂੰ ਵੀ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰ ਲਾਂਗੇ।
ਕਿੱਦਾਂ ਸਰ ਤੱਕ ਪਹੁੰਚਿਆ ਗਿਆ, ਕਿੱਦਾਂ ਫੜਿਆ ਗਿਆ ਇਹਨੂੰ?
ਇਹ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਕੁਝ ਸਾਡੀ ਜਿਹੜੀ ਹਿਊਮਨ ਸੋਰਸ ਦੀ ਮਦਦ ਨਾਲ ਅਸੀਂ।
ਜਿਹੜੀਆਂ ਹੋਰ ਵੀ ਚੋਰੀਆਂ ਹੋਈਆਂ, ਉਹ ਵੀ ਜਲਦੀ ਟਰੇਸ ਹੋਣਗੀਆਂ ਜੀ?
ਉਹ ਵੀ ਜਲਦੀ ਤੋਂ ਜਲਦੀ ਕਰਾਂਗੇ। ਤੁਹਾਡਾ ਸਹਿਯੋਗ ਸਾਨੂੰ ਚਾਹੀਦਾ। ਤੁਹਾਡੇ ਸਹਿਯੋਗ ਨਾਲ ਅਸੀਂ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਹਰ ਜਿਹੜਾ ਇਨਸੀਡੈਂਟ ਨੂੰ ਟਰੇਸ ਕਰਾਂਗੇ।